ਉਹ ਕੀ ਸਿਫਤ ਕਰਾਂ, ਕੀ ਦੁੱਖ ਰੋਵਾਂ, ਉਹ ਕੀ ਸਿਫਤ ਕਰਾਂ, ਕੀ ਦੁੱਖ ਰੋਵਾਂ, ਕੀ ਹਾਲ ਦੱਸਾਂ ਮੈਂ ਉਸ ਘੜੀ, ਉਹ ਕੀ ਹਾਲ ਦੱਸਾਂ ਮੈਂ ਉਸ ਘੜੀ, ਜਿਵੇਂ ਚਮਕਿਆ ਨੂਰ ਦਤਾਰ ਦਾ। ਚਿਹਰਾ ਹੀ ਵੇਖਣ ਵਾਲਾ ਸੀ ਮੇਰੇ ਸਤਿਗੁਰ ਕਲਗੀ ਧਾਰ ਦਾ, ਚਿਹਰਾ ਹੀ ਵੇਖਣ ਵਾਲਾ ਸੀ ਮੇਰੇ ਸਤਿਗੁਰ ਕਲਗੀ ਧਾਰ ਦਾ। ਜਦ ਸਾਧ ਸੰਗਤ ਕੁਰਲਾ ਉੱਠੀ, ਧਰਤੀ ਦਾ ਸੀਨਾ ਸੀ ਰੋਇਆ। ਜਦ ਸਾਧ ਸੰਗਤ ਕੁਰਲਾ ਉੱਠੀ, ਧਰਤੀ ਦਾ ਸੀਨਾ ਸੀ ਰੋਇਆ। ਜਦ ਸੀਸ ਲਿਆ ਕੇ ਦਿੱਲੀ ਤੋਂ ਜੀਵਨ ਸਿੰਘ ਭੁੱਬੀ ਵੀ ਰੋਇਆ। ਜਦ ਸੀਸ ਲਿਆ ਕੇ ਦਿੱਲੀ ਤੋਂ ਜੀਵਨ ਸਿੰਘ ਪੁੱਬੀ ਵੀ ਰੋਇਆ। ਸਾਹਿਬ ਖਲੋਤੇ ਪੁੱਛਦੇ ਸਨ, ਜੀਵਨ ਸਿੰਘ ਦਿੱਲੀ ਕੀ ਹੋਇਆ? ਇੱਕ ਸਾਊ ਦਾੜ੍ਹੀ ਵਾਲਾ ਸਿੱਖ ਹਟਕੋਰੇ ਲੈ ਲੈ ਕਹਿੰਦਾ ਸੀ। ਇੱਕ ਸਾਊ ਦਾੜ੍ਹੀ ਵਾਲਾ ਸਿੱਖ ਹਟਕੋਰੇ ਲੈ ਲੈ ਕਹਿੰਦਾ ਸੀ, ਜ਼ਬਾਨ ਨਹੀਂ ਮੇਰੀ ਦੱਸ ਸਕਦੀ ਉਸ ਜ਼ੁਲਮ ਦਿੱਲੀ ਦਰਬਾਰ ਦਾ। ਚਿਹਰਾ ਹੀ ਵੇਖਣ ਵਾਲਾ ਸੀ ਮੇਰੇ ਸਤਿਗੁਰ ਕਲਗੀ ਧਾਰ ਦਾ, ਚਿਹਰਾ ਹੀ ਵੇਖਣ ਵਾਲਾ ਸੀ ਮੇਰੇ ਸਤਿਗੁਰ ਕਲਗੀ ਧਾਰ ਦਾ।